ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਰਾਈਵ ਹੈ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਡਰੱਗ ਫਾਰਮਾ ਦਾ ਇੱਕ ਬਹੁਤ ਵੱਡਾ ਕਾਰਟਲ ਉਹ ਬਸਟ ਕੀਤਾ ਗਿਆ ਹੈ। ਛੇ ਅਕਿਊਜ਼ਡ ਫੜੇ ਗਏ ਹੈ। ਚੁਹੱਤਰ ਹਜ਼ਾਰ ਚਾਰ ਸੌ ਪੈਂਹਠ ਟ੍ਰੈਮਾਡੋਲ ਦੇ ਟੈਬਲੇਟਸ ਫੜੀਆਂ ਗਈਆਂ, ਪੰਜਾਹ ਐਲਪਰੋਜ਼ੋਲਮ ਔਰ ਤਿੰਨ ਸੌ ਪੱਚੀ ਕਿਲੋ ਰਾਅ ਮਟੀਰੀਅਲ ਜਿਹੜਾ ਟ੍ਰੈਮਾਡੋਲ ਬਣਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ ਸੀ, ਉਹ ਫੜਿਆ ਗਿਆ ਤੇ ਸੱਤ ਲੱਖ ਸੱਤਰ ਹਜ਼ਾਰ ਡਰੱਗ ਮਨੀ। ਔਰ ਇਹ ਬਹੁਤ ਹੀ ਵਧੀਆ ਇਨਵੈਸਟੀਗੇਸ਼ਨ ਕੀਤੀ ਗਈ ਹੈ ਸਾਡੇ ਆਫੀਸਰਸ ਵੱਲੋਂ। ਇਹਦੇ 'ਚ ਪਹਿਲਾਂ ਸਭ ਤੋਂ ਜੇ ਆਪਾਂ ਦੇਖਿਆ ਜਾਵੇ ਵੀ ਪੈਂਤੀ ਗੋਲੀਆਂ ਬਰਾਮਦ ਕੀਤੀਆਂ ਗਈਆਂ ਏ ਡਿਵੀਜ਼ਨ ਦੀ ਪੁਲਿਸ ਵੱਲੋਂ। ਉਸ ਉਹਦੇ 'ਚ ਰਵਿੰਦਰ ਨਿੱਕਾ ਨੂੰ ਫੜਿਆ ਜਾਂਦਾ ਹੈ, ਉਹ ਜਿਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਇੱਕ ਬਟਾਲੇ ਤੇ ਇੱਕ ਹੁਸ਼ਿਆਰਪੁਰ 'ਚ। ਉਸ ਤੋਂ ਬਾਅਦ ਕੁਲਵਿੰਦਰ ਕਿੰਦਾ, ਇੱਕ ਮੈਡੀਕਲ ਸਟੋਰ ਦਾ ਓਨਰ ਹੈਗਾ ਕੱਥੂ ਨੰਗਲ ਅੰਮ੍ਰਿਤਸਰ ਰੂਰਲ 'ਚ, ਉਹਨੂੰ ਫੜਿਆ ਗਿਆ। ਉਸ ਤੋਂ ਬਾਅਦ ਮਨੀਸ਼ ਕੁਮਾਰ ਅਰੋੜਾ, ਇਹ ਵੀ ਇੱਕ ਫਾਰਮਾ ਕੰਪਨੀ 'ਚ ਪਹਿਲਾਂ ਸੇਲਸ ਦਾ ਕੰਮ ਕਰਦਾ ਸੀਗਾ। ਇਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਸ 'ਚ ਇਹਨੂੰ ਸਜ਼ਾ ਵੀ ਹੋਈ ਹੈ ਐਨਡੀਪੀਐਸ ਦੇ ਕੇਸ 'ਚ। ਉਸ ਤੋਂ ਬਾਅਦ ਪੂਰਨ ਜਤਵ ਫੜਿਆ ਜਾਂਦਾ ਹੈ, ਉਹ ਵੀ ਮੈਡੀਕਲ ਸਟੋਰ 'ਚ ਬਾਰਾਂ ਤੇਰਾਂ ਸਾਲ ਕੰਮ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸਹਾਰਨਪੁਰ ਜਾ ਕੇ ਤੇ ਹਰਿਦੁਆਰ ਜਾ ਕੇ ਲੂਸੈਂਟ ਬਾਇਓਟੈਕ ਇੱਕ ਕੰਪਨੀ ਹੈ ਹਰਿਦੁਆਰ ਦੇ ਵਿੱਚ ਉਤਰਾਖੰਡ 'ਚ, ਉੱਥੇ ਸਾਡੀ ਟੀਮ ਗਈ। ਡਰੱਗ ਇੰਸਪੈਕਟਰ ਸਾਡੇ ਪੰਜਾਬ ਤੋਂ ਵੀ ਗਏ ਔਰ ਉਸ ਤੋਂ ਇਲਾਵਾ ਲੋਕਲ ਉੱਥੋਂ ਦੇ ਡਰੱਗ ਇੰਸਪੈਕਟਰਸ ਨੂੰ ਵੀ ਸ਼ਾਮਲ ਕੀਤਾ ਗਿਆ ਉਸ ਟੀਮ 'ਚ। ਤਾਂ ਜਦੋਂ ਉਹਨਾਂ ਦੀ ਸਟਾਕ ਚੈਕਿੰਗ ਕੀਤੀ ਗਈ, ਉਹਦੇ 'ਚ ਦੋ ਲੋਕ, ਇੱਕ ਤਾਂ ਜਿਹੜਾ ਮਾਲਕ ਹੈ, ਪਾਰਟਨਰ ਹੈ ਉਸ ਫਰਮ ਦਾ, ਵਿਕਰਮ ਸੈਣੀ, ਜੋ ਸਹਾਰਨਪੁਰ ਦਾ ਰਹਿਣ ਵਾਲਾ ਹੈ, ਤੇ ਹਰੀ ਕਿਸ਼ੋਰ, ਜੋ ਕਿ ਸ਼ਾਹਗੰਜ ਯੂਪੀ ਦਾ ਰਹਿਣ ਵਾਲਾ ਹੈ, ਜੋ ਕਿ ਮੈਨੇਜਰ ਹੈ ਪਲਾਂਟ ਦਾ। ਇਹਨਾਂ ਦੋਨਾਂ ਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਗਿਆ। ਔਰ ਜਿਹੜਾ ਇਹ ਸਾਰਾ ਤਿੰਨ ਤਿੰਨ ਕੁਇੰਟਲ ਪੱਚੀ ਕਿਲੋ ਰਾਅ ਮਟੀਰੀਅਲ ਹੈ ਤੇ ਕੁਝ ਟੈਬਲੇਟਸ, ਉਹ ਉੱਥੋਂ ਫੜੀਆਂ ਗਈਆਂ। ਜਿਹੜੀਆਂ ਇਰਰੈਗੂਲਰਿਟੀਜ਼ ਤੇ ਇਲਲੀਗਲ ਇਲੀਗੈਲਿਟੀਜ਼ ਜਿਹੜੀਆਂ ਸਾਹਮਣੇ ਆਈਆਂ, ਉਹਦੇ 'ਚ ਉਨੱਤੀ ਨੂੰ ਸਾਡਾ ਜਦੋਂ ਜਾ ਕੇ ਰੇਡ ਹੋਇਆ, ਉਨੱਤੀ ਸੱਤ ਨੂੰ ਰੁੜਕੀ ਹਰਿਦੁਆਰ ਦੇ ਵਿੱਚ, ਸਾਡੇ ਅਹ, ਜਿਹੜੇ ਡਰੱਗ ਇੰਸਪੈਕਟਰ ਨੇ ਸੁਖਦੀਪ ਸਿੰਘ ਗਏ, ਉੱਥੋਂ ਮੈਡਮ ਅਨੀਤਾ ਭਾਰਤੀ ਉਹਨਾਂ ਦੇ ਡਰੱਗ ਇੰਸਪੈਕਟਰ ਲਏ ਗਏ। ਜਿਹੜਾ ਹਰੀ ਕਿਸ਼ੋਰ ਹੈ, ਇਹਨੇ ਇਹ ਤੋਂ ਪੁੱਛਿਆ ਗਿਆ ਕੋਈ ਡਾਕੂਮੈਂਟੇਸ਼ਨ ਜਾਂ ਸਟਾਕ ਰਜਿਸਟਰ ਜਾਂ ਸਪਲਾਈ ਚੇਨ ਦੇ ਰਿਕਾਰਡ, ਇਹ ਪੇਸ਼ ਨਹੀਂ ਕਰ ਸਕਿਆ। ਇੰਸਪੈਕਸ਼ਨ ਕੀਤੀ ਗਈ ਔਰ ਇਹਨਾਂ ਦੇ ਵਿੱਚ ਜਿਹੜੇ ਕਾਫੀ ਮਾਤਰਾ ਜਿਹੜਾ ਸਮਾਨ ਬਰਾਮਦ ਹੋਇਆ ਸੀ, ਉਹਦੇ 'ਚ ਲਿਖਿਆ ਸੀ "Government supply only, not for sale"। ਉਹਦੇ ਬਾਰੇ ਕੋਈ ਆਥੋਰਾਈਜੇਸ਼ਨ ਉਹ ਦੇ ਨਹੀਂ ਸਕਿਆ ਔਰ ਉਹਨੇ ਇੱਕ ਬਹਾਨਾ ਬਣਾਉਣ ਦੀ ਉੱਥੇ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਜਿਹੜੀ ਮੋਹਰ ਹੈ ਉਹ ਗੁੰਮ ਹੋ ਚੁੱਕੀ ਹੈ।
ਉਸ ਤੋਂ ਬਾਅਦ ਜਿਹੜਾ ਇਹ ਪਤਾ ਕੀਤਾ, ਜਿਹੜਾ ਬੈਚ ਨੰਬਰ ਅਸੀਂ ਇੱਥੇ ਅੰਮ੍ਰਿਤਸਰ ਪੁਲਿਸ ਨੇ ਜੋ ਬਹੁਤ ਵਧੀਆ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਗਈ, ਉਹਦੇ 'ਚ ਜਿਹੜਾ ਬੈਚ ਨੰਬਰ ਹੈ ਉਹ ਰੀਕਾਲ ਲਾਈਫ ਸਾਇੰਸਜ਼ ਰੁੜਕੀ ਨੂੰ ਵੇਚਿਆ ਗਿਆ, ਜਦੋਂ ਕਿ ਮੈਨੂਫੈਕਚਰਿੰਗ ਉਹਦੀ ਇੱਕ ਮੇਰਠ ਦੀ ਕੰਪਨੀ ਵਾਸਤੇ ਕੀਤੀ ਗਈ ਸੀ, ਜਿਹੜਾ ਕਿ ਨਾਮ ਹੈ ਕੋਨਾ ਡਰਮ ਫਾਰਮਾਸਿਊਟੀਕਲਜ਼ ਮੇਰਠ। ਤੇ ਇਹ ਟੋਟਲੀ ਮਿਸਮੈਚ ਸੀ, ਤੇ ਉਦੋਂ ਇੱਕ ਕੰਪਨੀ ਵਾਸਤੇ ਮੈਨੂਫੈਕਚਰ ਹੋਇਆ, ਦਿੱਤਾ ਦੂਜੀ ਕੰਪਨੀ ਨੂੰ ਗਿਆ। ਫਿਰ ਉਹਨੇ ਇੱਕ ਐਗਰੀਮੈਂਟ ਪੇਸ਼ ਕੀਤਾ ਹਰੀ ਕਿਸ਼ੋਰ ਨੇ ਜਿਹੜਾ, ਉਹਦੇ 'ਚ ਵੀ ਕੋਈ ਫਾਈਨਲ ਸਿਗਨੇਟਰੀ ਹੈ ਨਹੀਂ ਉਸ ਐਗਰੀਮੈਂਟ 'ਚ ਵੀ ਕਿਹਨੂੰ ਜਾਣਾ ਹੈ, ਕਿੱਥੇ ਜਾਣਾ ਹੈ। ਤੇ ਇਹਦੇ 'ਚ ਜਿਹੜੇ ਅਹ, ਮੈਂ ਇਹਨੂੰ ਅਹ, ਬਹੁਤ ਵੱਡੀ ਅੱਛੀ ਕਾਮਯਾਬੀ ਮੰਨਦਾ, ਜਿਹੜੇ ਸਾਡੇ ਮੇਨ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ 'ਚ, ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਮਿਸਟਰ ਰਵਿੰਦਰਪਾਲ ਦੀ, ਏਡੀਸੀਪੀ ਜਸਰੂਪ ਬਾਠ ਔਰ ਏਸੀਪੀ ਈਸਟ ਸਾਡੇ ਡਾਕਟਰ ਸ਼ੀਤਲ, ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ, ਇਹਨਾਂ।